ਪਤਾ ਨਹੀਂ ਕਿਉਂ ਜੈਤੋ ਦੇ ਐਮਐਲਏ ਸਾਹਿਬ ਨੂੰ ਪੱਤਰਕਾਰ ਭੈੜੇ ਲੱਗਣ ਲੱਗ ਗਏ ਆ। ਜੇ ਕੋਈ ਕਹੇ ਕਿ ਭਾਈ ਸਾਹਿਬ ਸ਼ਹਿਰ 'ਚ ਗੰਦ ਪਿਆ ਪਿਆ, ਬੁਰਾ ਹਾਲ ਹੈ, ਗਲੀਆਂ ਦਾ ਬੁਰਾ ਹਾਲ ਹੈ, ਚਿੱਟਾ ਵਿਕ ਰਿਹਾ, ਫਿਰ ਉਹ ਉਹਦੇ ਤੇ ਪਰਚੇ ਕਰਾਉਣ ਤੁਰ ਪਏ। ਪੱਤਰਕਾਰ ਉਦੋਂ ਹੀ ਸਵਾਲ ਕਰਦਾ ਜੇ ਤੁਸੀਂ ਸੱਤਾ 'ਚੋਂ, ਜੇ ਤੁਸੀਂ ਸੱਤਾ 'ਚੋਂ ਹੀ ਲਹਿ ਗਏ, ਕਿਹਨੇ ਮੁਲਕ ਦਾ ਨਾਮ ਲੈਣਾ?
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ। ਇਸ ਟਾਈਮ ਜੈਤੋ ਦੇ ਵਿੱਚ ਆ। ਜੈਤੋ ਦੇ ਵਿੱਚ ਜਿਹੜਾ ਮਾਹੌਲ ਹੈ ਇਸ ਟਾਈਮ ਜਿਹੜਾ ਤਣਾਅਪੂਰਨ ਬਣਿਆ ਹੈਗਾ, ਜਿਵੇਂ ਕਿ ਇੱਕ ਪਾਸੇ ਹੁਕਮਚੰਦ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਸੀਗਾ, ਉਸ ਨੂੰ ਲੈ ਕੇ ਦੂਜੀ ਧਿਰ ਵੀ ਜਿਹੜੀ ਦੂਜੇ ਪਾਸੇ ਸੀਗੀ ਤੇ ਇਧਰਲੇ ਪਾਸੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜਾ ਥੋੜੇ ਟਾਈਮ ਤੱਕ ਜਿਹੜਾ ਵਿਧਾਇਕ ਅਮੋਲਕ ਸਿੰਘ ਦੀ ਜਿਹੜੀ ਅਰਥੀ ਫੂਕੀ ਜਾਣੀ ਆ ਤੇ ਉਹ ਜਿਹੜੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਉਣਾ, ਪੁਤਲਾ ਜਿਹੜਾ ਫੂਕਿਆ ਜਾਣਾ, ਉਹਨਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਗੱਲਬਾਤ ਕਰਨ ਦੀ ਵੀ ਜਿਹੜੀ ਕੋਸ਼ਿਸ਼ ਕਰਾਂਗੇ। ਵੱਖ-ਵੱਖ ਪੱਤਰਕਾਰ ਇੱਥੇ ਪਹੁੰਚੇ, ਵੱਖ-ਵੱਖ ਸਿਆਸਤਦਾਨ ਇੱਥੇ ਪਹੁੰਚੇ, ਗੱਲਬਾਤ ਕਰਦੇ ਹਾਂ। ਸਾਡੇ ਨਾਲ ਲੋਕ ਆਵਾਜ਼ ਦੇ ਜਿਹੜੇ ਪੱਤਰਕਾਰ ਆ ਮਨਿੰਦਰ ਜੀ ਸਿੱਧੂ ਸਾਡੇ ਨਾਲ ਗੱਲਬਾਤ ਕਰ। ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਲਗਾਤਾਰ ਇਹੀ ਕੰਮ ਚੱਲ ਰਿਹਾ ਪੱਤਰਕਾਰਾਂ ਦਾ, ਖਾਸ ਕਰਕੇ ਜੈਤੋ ਦੇ ਵਿੱਚ ਜ਼ਿਆਦਾ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਪਤਾ ਨਹੀਂ ਕਿਉਂ ਜੈਤੋ ਦੇ ਐਮਐਲਏ ਸਾਹਿਬ ਨੂੰ ਪੱਤਰਕਾਰ ਭੈੜੇ ਲੱਗਣ ਲੱਗ ਗਏ ਆ। ਉਹ ਚਾਹੁੰਦੇ ਆ ਕਿ ਜਿਹੜਾ ਪੱਤਰਕਾਰ ਸਵੇਰੇ ਮੇਰੇ ਘਰੇ ਆ ਕੇ ਕਵੇ ਐਮਐਲਏ ਸਾਹਿਬ ਕਮਾਲ ਕਰੀ ਜਾਂਦੇ ਹੋ, ਸ਼ਹਿਰ ਦਾ ਵਿਕਾਸ ਕਰੀ ਜਾਂਦੇ ਹੋ, ਵੱਟ ਕੱਢੀ ਜਾਂਦੇ ਹੋ, ਉਹ ਤਾਂ ਠੀਕ ਹੈ। ਜੇ ਕੋਈ ਕਵੇ ਕਿ ਭਾਈ ਸਾਹਿਬ ਸ਼ਹਿਰ 'ਚ ਗੰਦ ਪਿਆ ਪਿਆ, ਬੁਰਾ ਹਾਲ ਹੈ, ਗਲੀਆਂ ਦਾ ਬੁਰਾ ਹਾਲ ਹੈ, ਚਿੱਟਾ ਵਿਕ ਰਿਹਾ, ਫਿਰ ਉਹ ਉਹਦੇ ਤੇ ਪਰਚੇ ਕਰਾਉਣ ਤੁਰ ਪੈਂਦੇ ਆ। ਇਹ ਉਹਨਾਂ ਦੀ ਉਹ ਨਤੀਜਾ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਉਹ ਯੰਗ ਬੰਦੇ ਨੇ, ਲੰਮੀ ਰਾਜਨੀਤੀ ਖੇਡਣੀ ਹੈ, ਉਹਨਾਂ ਨੂੰ ਇਹ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ। ਪੱਤਰਕਾਰ ਉਦੋਂ ਹੀ ਸਵਾਲ ਕਰਦਾ ਜੇ ਤੁਸੀਂ ਸੱਤਾ 'ਚੋਂ, ਜੇ ਤੁਸੀਂ ਸੱਤਾ 'ਚੋਂ ਹੀ ਲਹਿ ਗਏ, ਕਿਹਨੇ ਮੁਲਕ ਦਾ ਨਾਮ ਲੈਣਾ? ਸੋ ਇਸ ਕਰਕੇ ਇਹ ਬੜੀ ਮੰਦਭਾਗੀ ਗੱਲ ਆ, ਬੜਾ ਮੰਦਭਾਗਾ ਰੁਝਾਨ ਹੈ। ਅੱਜ ਤੱਕ ਜੈਤੋ ਦੇ ਵਿੱਚ ਕਿਸੇ ਸਰਕਾਰ ਨੇ ਪੱਤਰਕਾਰ ਤੇ ਪਰਚਾ ਨਹੀਂ ਕੀਤਾ। ਇਹ ਪਹਿਲੀ ਸਰਕਾਰ ਹੈ ਜਿਹਨੇ ਜਾਣਬੁੱਝ ਕੇ ਝੂਠਾ ਪਰਚਾ ਦਰਜ।
ਵੱਡਾ ਇਕੱਠ ਅੱਜ ਲੋਕਾਂ ਦਾ ਜਿਹੜਾ ਤੁਹਾਨੂੰ ਸਮਰਥਨ ਮਿਲਿਆ, ਜੇ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਕਾਰਵਾਈ ਹੁੰਦੀ, ਨਾ ਪਰਚਾ ਰੱਦ ਨਹੀਂ ਹੁੰਦਾ, ਤਾਂ ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਇਹ ਸਾਰੀਆਂ ਜਿੰਨੀਆਂ ਜਥੇਬੰਦੀਆਂ ਆਈਆਂ, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦੀ ਸਮਝ ਨਾਲ, ਇਹਨਾਂ ਦੇ ਯਤਨਾਂ ਨਾਲ ਅਗਲਾ ਐਕਸ਼ਨ ਮਿਥਾਂਗੇ, ਵੱਡਾ ਐਕਸ਼ਨ ਮਿਥਾਂਗੇ। ਫਿਰ ਪੂਰੇ ਪੰਜਾਬ ਦੇ ਵਿੱਚੋਂ ਸੰਯੁਕਤ ਕਿਸਾਨ ਮੋਰਚੇ ਨੂੰ ਬੇਨਤੀ ਕਰਾਂਗੇ, ਮਜ਼ਦੂਰ ਆਗੂਆਂ ਨੂੰ ਬੇਨਤੀ ਕਰਾਂਗੇ, ਮੁਲਾਜ਼ਮ ਆਗੂਆਂ ਨੂੰ ਬੇਨਤੀ ਕਰਾਂਗੇ ਤੇ ਇਹ ਤੋਂ ਵੱਡਾ ਕਿੱਡਾ ਹੀ ਵੱਡਾ ਇਕੱਠ ਕਰਕੇ ਅਮੋਲਕ ਸਿੰਘ ਦੀ ਇਹ ਧੱਕੇਸ਼ਾਹੀ ਨੂੰ ਨਹੀਂ ਚੱਲਣ ਦੇਵਾਂਗੇ।
ਜੀ, ਬਹੁਤ ਬਹੁਤ ਧੰਨਵਾਦ। ਮਾਸਟਰ ਬਲਦੇਵ ਸਿੰਘ ਨਾਲ ਗੱਲਬਾਤ ਕਰਦੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਮਾਸਟਰ ਬਲਦੇਵ ਸਿੰਘ?
ਮਾੜਾ ਇੱਧਰ ਸਾਈਡ ਤੇ ਹੋ ਜਾਈਏ।
ਜੀ, ਕੋਈ ਕਰ ਲਓ ਗੱਲ।
ਇਸ ਜਿਹੜਾ ਅੱਜ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ ਜੀ, ਪੁਤਲਾ ਸਾੜਿਆ ਜਾ ਰਿਹਾ ਅਮੋਲਕ ਸਿੰਘ ਦਾ ਜੀ, ਇਹ ਪੱਤਰਕਾਰ ਹੁਕਮਚੰਦ ਦੇ ਜਿਹੜਾ ਖਿਲਾਫ ਪਰਚਾ ਦਰਜ, ਜਾਅਲੀ ਪਰਚਾ ਦਰਜ ਕੀਤਾ, ਉਹਦੇ ਵਿਰੋਧ ਦੇ ਵਿੱਚ ਮੈਂ ਕਾਂਗਰਸ ਪਾਰਟੀ ਵੱਲੋਂ ਪੂਰੇ ਜ਼ੋਰ ਲਾ ਕੇ ਆਪਣੀ ਸਾਰੀ ਪਾਰਟੀ ਵੱਲੋਂ ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਮੋਲਕ ਸਿੰਘ ਐਮਐਲਏ ਹੈ, ਇਹਦਾ ਜਿਹੜਾ ਲੋਕਾਂ ਪ੍ਰਤੀ ਰਵੱਈਆ ਹੈ, ਉਹ ਲੋਕਾਂ ਦੇ ਵਿੱਚ ਉਜਾਗਰ ਕਰਾਂਗੇ ਔਰ ਮੈਂ ਪੱਤਰਕਾਰ ਭਾਈਚਾਰੇ ਦਾ ਪੂਰਾ ਸਾਥ ਦੇਵਾਂਗਾ।
ਜੀ, ਸਾਡੇ ਨਾਲ ਸੀ ਮਾਸਟਰ ਬਲਦੇਵ ਸਿੰਘ, ਜਿਹੜੇ ਕਿ ਵਿਧਾਇਕ ਦੇ ਵੱਲੋਂ ਜਿਹੜਾ ਦੋਸ਼ ਲਗਾਏ ਜਾ ਰਹੇ ਉਹਨਾਂ ਦੇ ਉੱਤੇ ਜੇ ਕਿ ਉਹਨਾਂ ਨੇ ਜਿਹੜਾ ਪਰਚਾ ਦਰਜ ਕਰਾਇਆ ਉਸ।